ਇਹ ਉਹ ਥਾਰ ਗੱਡੀ ਹੈ ਜੀ ਜਿਹੜੀ ਸ਼ਹਿਰ ਦੇ ਵਿੱਚ ਸਾਨੂੰ ਇਹਦੀ ਇਨਫੋਰਮੇਸ਼ਨ ਸੀਗੀ ਵੀ ਇਹ ਗੱਡੀ ਜਿਹੜੀ ਹੈ ਇਹਨੇ ਵੱਡਾ ਹੋਟਲ ਆਇਆ ਤੇ ਹੋਟਲ ਮਾਰਦੀ ਹੈ ਇਹ ਗੱਡੀ ਜਿਹੜੀ ਹੈ ਅੱਛਾ ਅਸੀਂ ਰੋਕ ਲਈਏ ਇਹਦੇ ਵਿੱਚ ਚੈੱਕ ਕਰਦੇ ਹਾਂ ਕਿ ਕੀ ਇਹਦਾ ਹੋਟਲ ਵਾਜਦਾ ਮੇਟਾ ਵਜਾਏ ਹੋਟਲ ਵਜਾਏੋ ਕੋਤਰੀ ਅਸੀਂ ਮੈਸਟਰੀ ਦੀ ਦੁਕਾਨ ਤੇ ਵੀ ਲਏ ਆ ਪੁੱਤ ਜੀ ਖੋਲੋ ਇਹਨੂੰ ਬੋਲਿਓ ਹਨਾ ਪਾਣੋ ਆਹੋ ਪੁੱਤ ਜੀ ਤੁਹਾਨੂੰ ਬੱਚਿਓ ਬੜੇ ਵਾਰੀ ਪਿਆਰ ਨਾਲ ਸਮਝਾਇਆ ਕਿ ਪੁੱਤ ਜੀ ਸ਼ਾਇਰ ਦੇ ਵਿੱਚ ਜਿਹੜਾ ਅਸਰ ਹੈ ਇਹ ਨਾ ਉਹ ਨਹੀਂ ਹਟਦਾ ਠੀਕ ਹੈ ਇਸ ਕਰਕੇ ਜੋ ਕਾਰਵਾਰ ਸਮਝਾਉਣ ਦੇ ਬਾਅਦ ਨੂੰ ਤੁਸੀਂ ਇਹ ਜੀਤਾਂ ਤੋਂ ਨਹੀਂ ਹਟਦੇ ਠੀਕ ਹੈ ਸਾਡਾ ਜੀ ਨਹੀਂ ਕਰਦਾ ਚਲਾਣ ਕਰਨ ਨੂੰ ਕੰਸੀ ਪਰਜਰੂਤੀ ਆਪਣੇ ਆਪ ਤੋਂ ਮਜਬੂਰ ਹੋ ਕਾਨੂੰਨ ਆਪਣੇ ਆਪ ਤੋਂ ਮਜਬੂਰ ਹੈ ਠੀਕ ਹੈ ਜੇ ਸਾਨੂੰ ਇਹਲੇ ਕੰਮ ਕਰਨੇ ਪੈਂਦੇ ਆ ਪਲੀਜ਼ ਨਾ ਕਰੋ ਇਦਾਂ ਅੱਗੇ ਤੋਂ ਨਾ ਹੋ ਇਹ ਜੇ ਪ੍ਰੈਸ਼ਰ ਹੋਰ ਜਿਹੜੇ ਆ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਅੱਗੇ ਤੋਂ ਪ੍ਰੈਸ਼ਰ ਹੋਣ ਜਿਹੜੇ ਆ ਨਾ ਲਾਏ ਜਾਣ ਕਿਉਂਕਿ ਮਾਨਯੋਗ ਐਸਐਸਪੀ ਸ਼੍ਰੀ ਸ੍ਰਿੰਦਰ ਲੰਬਾ ਜੀ ਐਸਐਸਪੀ ਸਾਹਿਬ ਜਿਨੇ ਬਹੁਤ ਸੰਜਾ ਕੱਸਿਆ ਹੈ ਇਸ ਮਸਲੇ ਦੇ ਉੱਪਰ ਕਿ ਇਹ ਇਕੱਲਾ ਸ਼ਾਹਪੁਰ ਵਾਸਤੇ ਨਹੀਂਗਾ ਇਹ ਨਹੀਂ ਕਿ ਸ਼ਾਹਪੁਰ ਦੇ ਵਿੱਚੋਂ ਕੋਈ ਹੋਰ ਵੀ ਕੋਈ ਵੀ ਜਿਹੜਾ ਜਾਊਗਾ ਉਹ ਉੱਠ ਮਾਰ ਕੇ ਲੱਜੂਗਾ ਤੇ ਅਸੀਂ ਉਹਦੇ ਬਿਲਕੁਲ ਘਰ ਤੱਕ ਪੇਸ਼ਾ ਕਰਾਂਗੇ ਭਾਵੇਂ ਉਹ ਕਿਸੇ ਵੀ ਡਿਸਟ੍ਰਿਕਟ ਦਾ ਹੋਵੇ ਸਾਨੂੰ ਮੰਨ ਲਓ ਕਿ ਐਸਐਸਪੀ ਸਾਹਿਬ ਨੂੰ ਬਹੁਤ ਸਖਤਿਆ ਦਿੱਤਾ ਹੈ ਕਿ ਕਿਸੇ ਵੀ ਕੀਮਤ ਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਸੈਪ ਤੁਰੋਲਾ ਦੀ ਜੋ ਵਾਇਲੈਂਸ ਹੈ ਜਿਹੜਾ ਇਹ ਨਿਗਮਾਂ ਦੀ ਪਹੜਾ ਨਹੀਂ ਕਰਦਾ ਉਹਨੂੰ ਕਿਸੇ ਵੀ ਤਰ੍ਹਾਂ ਜਿਹੜਾ ਸਪੇਅਰ ਨਹੀਂ ਦਿੱਤਾ ਕਰੇਗਾ ਠੀਕ ਹੈ ਮੈਂ ਫੇਰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਪਲੀਜ਼ ਦਾ ਸਾਥ ਦਿਓ ਕਿ ਜਿਹੜਾ ਇਹ ਜੀ ਵਾਇਲੇਸ਼ਨ ਹੈ ਉਹ ਨਾ ਕੂਟਰ ਵਗੈਰਾ ਨਾ ਲਿਆਓ ਇਨਾ ਨੰਬਰ ਦੇ ਨਾ ਵਾਰ ਬੰਦੀ ਚਲਾਓ ਇਨਾ ਤੇਰੇ ਅਗੇ ਪਿਛੇ ਲੱਗਿਆ ਹੈ ਹੋਰ ਦੂਸਰੇ ਮਗਰਾਟ ਉਹ ਲਾਓ ਤਾਂ ਉਹਦੀ ਸ਼ੇਪ ਵਿਗਾੜ ਕੇ ਨਾ ਚਲਾਓ ਠੀਕ ਹੈ ਟ੍ਰਿਪਲਿੰਗ ਨਾ ਕਰੋ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ ਕਿਸੇ ਵੀ ਤਰ੍ਹਾਂ ਦਾ ਸਟੰਟ ਜਿਹੜਾ ਨਾ ਕਰੋ ਇਹ ਤੁਹਾਨੂੰ ਹੰਪਲ ਰਿਕਵੈਸਟ ਹੈ ਜੇ ਫਿਰ ਤੁਸੀਂ ਆਪਣੇ ਪੇਰੈਂਟਸ ਦਾ ਕਹਿਣਾ ਨਹੀਂ ਮੰਨੋਗੇ ਤੇ ਪਲੀਜ਼ ਫਿਰ ਸਾਨੂੰ ਪੇਰੈਂਟਸ ਦਾ ਕਹਿਣਾ ਮਨਾਉਣ ਵਾਸਤੇ ਸਾਨੂੰ ਬਾਰ-ਬਾਰ ਜਿਹੜੇ ਇਦਾਂ ਦੇ ਗਿਫਟ ਹੈ ਇਹ ਤੁਹਾਨੂੰ ਦੇਣੇ ਪੈਣਗੇ ਥੈਂਕ ਯੂ